ਮਹਾਰਾਜਾ ਰਣਜੀਤ ਸਿੰਘ ਦਾਨਾ ਬੜਾ ਸੀ, ਸਿਆਣਾ ਬੜਾ ਸੀ। ਉਹ ਇੱਕ ਵਾਰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਆਏ। ਬਚਨ ਵੱਲ ਤਵੱਜੋ ਦੇਣੀ, ਸ੍ਰੀ ਅੰਮ੍ਰਿਤਸਰ ਸਾਹਿਬ। ਔਰ ਐਡਾ ਲਾਇਕ ਸ਼ਖਸ, ਪਰਜਾ ਦਾ ਐਡਾ ਪਿਆਰਾ, ਜਨਤਾ ਨਾਲ ਐਡਾ ਤੇ ਸਨੇਹ ਕਿ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੇ ਵੇਲੇ ਦੇਸ਼ ਵਿੱਚ ਕਾਲ ਪੈ ਗਿਆ, ਬਾਰਿਸ਼ ਨਾ ਹੋਈ, ਅੰਨ ਦਾ ਟੋਟਾ ਆ ਗਿਆ, ਹਾਹਾਕਾਰ ਮਚ ਗਈ, ਭੁੱਖੇ ਲੋਕੀ ਬਲਿਆਉ ਬਲਿਆਉ ਕਰਨ ਲੱਗ ਪਏ। ਕਿਸੇ ਨੇ ਲਿਖਿਆ ਧੋਬੀ, ਕਿਸੇ ਨੇ ਲਿਖਿਆ ਮੋਚੀ, ਪਰ ਆਖਰ ਲਾਹੌਰ ਦਾ ਕੋਈ ਗਰੀਬ ਆਦਮੀ ਸੀ। ਜਿੱਥੇ ਬਾਕੀ ਦੇ ਲੋਕ ਹਾਏ ਹਾਏ ਕਰਦੇ ਸਨ, ਉਥੇ ਇਸ ਗਰੀਬ ਧੋਬੀ ਦੇ ਪਰਿਵਾਰ ਦੇ ਪੰਜ ਬੰਦੇ ਭੁੱਖ ਦੇ ਦੁੱਖ ਨਾਲ ਮਰ ਗਏ। ਇੰਨਾ ਕਾਲ ਪਿਆ ਕਿ ਭੁੱਖ ਦੇ ਦੁੱਖ ਨਾਲ ਪੰਜ ਬੰਦੇ ਮਰ ਗਏ। ਇੱਕ ਰਹਿ ਗਿਆ ਬੁੱਢਾ ਧੋਬੀ ਤੇ ਇੱਕ ਰਹਿ ਗਿਆ ਉਹਦਾ ਪੋਤਰਾ। ਇਹਨਾਂ ਨੂੰ ਵੀ ਤਿੰਨ ਦਿਨ ਹੋ ਗਏ, ਪੰਜ ਜੀ ਮਰ ਜਾਣ ਦੇ ਬਾਅਦ ਤਿੰਨ ਦਿਨ ਹੋਰ ਗੁਜ਼ਰ ਗਏ ਭੁੱਖਿਆਂ। ਜਿਸ ਵੇਲੇ ਜਾਨ ਲਬਾਂ ਉੱਤੇ ਆ ਗਈ ਤੇ ਬੱਚੇ ਨੇ ਆਖਿਆ, ਬਾਬਾ ਜੇ ਤੂੰ ਆਖੇ ਤੇ ਮੈਂ ਭੀਖ ਮੰਗ ਲਿਆਵਾਂ, ਭੀਖ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਹਾਂ ਵਾਕ ਚੇਤੇ ਕਰਿਓ, ਮੌਤੋਂ ਭੁੱਖ ਬੁਰੀ। ਇਹ ਐਸੀ ਚੀਜ਼ ਹੈ ਮੌਤ ਨਾਲੋਂ ਵੀ ਜ਼ਿਆਦਾ ਕਲੇਸ਼ਕਾਰੀ ਹੈ। ਮੈਂ ਪਹਿਲੀ ਗ੍ਰੇਟ ਵਾਰ ਚ ਆਪਣੇ ਨੇਤਰਾਂ ਨਾਲ ਵੇਖਿਆ, ਆਪਣੇ ਨੇਤਰਾਂ ਨਾਲ ਘੋੜਿਆਂ ਦਾ ਮਾਸ ਖਾਂਦੇ ਮੇਰੇ ਭਰਾ ਭੁੱਖ ਦੇ ਮਾਰੇ ਹੋਏ। ਮੇਰੇ ਤੇ ਆਪਣੇ ਤੇ ਦਿਨ ਆਏ ਨੇ ਕਿ ਮੈਂ ਮੁਰਦਿਆਂ ਦੇ ਥੈਲਿਆਂ ਵਿੱਚੋਂ ਕੱਢ ਕੇ ਉਹਨਾਂ ਦੀ ਚਾਹ, ਉਹਨਾਂ ਦੀ ਖੰਡ, ਉਹਨਾਂ ਦਾ ਦੁੱਧ ਮੁਰਦਿਆਂ ਦੇ ਥੈਲਿਆਂ ਚੋਂ, ਪਤਾ ਨਹੀਂ ਉਹ ਕਿੰਨੇ ਕੁ ਦਿਨ ਦੇ ਮੋਏ ਹੋਏ ਹੋਣ, ਉਹ ਖਾ ਕੇ ਗੁਜ਼ਾਰਾ ਕੀਤਾ। ਇਹ ਸਭ ਭੁੱਖ ਦੀਆਂ ਗੱਲਾਂ ਨੇ। ਉਸ ਵੇਲੇ ਨਹੀਂ ਵੇਖਿਆ ਜਾਂਦਾ ਤੇ ਕੀ ਗੱਲ ਹੈ ਤੇ ਕੀ ਨਹੀਂ। ਜਿਹੜੀ ਭੁੱਖ ਮੌਤ ਨਾਲੋਂ ਬੁਰੀ ਹੈ, ਉਸ ਭੁੱਖ ਦੇ ਸਤਾਏ ਹੋਏ ਬੱਚੇ ਨੇ ਆਪਣੇ ਬਾਬੇ ਨੂੰ ਆਖਿਆ, ਬਾਬਾ ਮੈਂ ਭੀਖ ਮੰਗ ਲਿਆਵਾਂ? ਤੇ ਬਾਬੇ ਨੇ ਆਖਿਆ, ਪੁੱਤ ਕਾਲ ਬੜਾ ਪਿਆ ਹੋਇਆ, ਲੋਕਾਂ ਨੂੰ ਆਪਣੇ ਆਪਣੇ ਜੀਆਂ ਦੀ ਪਈ ਹੋਈ ਏ, ਤੈਨੂੰ ਭੀਖ ਕੌਣ ਦੇਗਾ? ਕਹਿਣ ਲੱਗਾ, ਕਿਸਮਤ ਆਜ਼ਮਾਈ ਕਰ ਲੈਣ ਦੇ।
ਨਿੱਕਾ ਜਿਹਾ ਬੱਚਾ ਸਾਰਾ ਦਿਨ ਮਹੱਲੇ ਦੀਆਂ ਗਲੀਆਂ 'ਚ ਫਿਰਦਾ ਰਿਹਾ। ਐਡਾ ਜ਼ਬਰਦਸਤ ਕਾਲ ਸੀ ਕਿ ਕਿਸੇ ਨੇ ਰੋਟੀ ਦੀ ਗਰਾਹੀ ਉਸ ਮੁੰਡੇ ਨੂੰ ਨਾ ਦਿੱਤੀ। ਜਿਸ ਵੇਲੇ ਨਿਰਾਸ਼ਾ ਹੋ ਕੇ ਘਰ ਨੂੰ ਮੁੜਨ ਲੱਗਾ ਤੇ ਟਾਂਗੇ ਉੱਤੇ ਬੈਠਾ ਇੱਕ ਨੌਜਵਾਨ ਸਿੱਖ, ਦਰਸ਼ਨੀ ਜਵਾਨ, ਉਹ ਡੌਂਡੀ ਪਿੱਟ ਰਿਹਾ ਸੀ, ਐ ਲੋਕੋ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੂੰ ਪਤਾ ਲੱਗ ਗਿਆ ਹੈ ਕਿ ਬਰਖਾ ਨਹੀਂ ਹੋਈ, ਕਾਲ ਪੈ ਗਿਆ ਹੈ, ਅੰਨ ਨਹੀਂ ਲੱਭਦਾ। ਇਸ ਕਰਕੇ ਮਹਾਰਾਜਾ ਨੇ ਪਰਜਾ ਦਾ ਦੁੱਖ ਜਾਣ ਕੇ, ਸਮਝ ਕੇ, ਤੋਲ ਕੇ ਐਲਾਨ ਕੀਤਾ ਹੈ ਕਿ ਹਰ ਇੱਕ ਟੱਬਰ ਵਿੱਚੋਂ ਇੱਕ ਆਦਮੀ ਨੂੰ ਮਣ ਦਾਣੇ ਮਿਲਣਗੇ ਔਰ ਸਵੇਰ ਤੋਂ ਮਿਲਣੇ ਸ਼ੁਰੂ ਹੋ ਜਾਣਗੇ। ਜਿਨ੍ਹਾਂ ਜਿਨ੍ਹਾਂ ਦੇ ਘਰ ਦਾਣੇ ਨਾ ਹੋਣ, ਉਹ ਕਿਲੇ ਵਿੱਚੋਂ ਜਾ ਕੇ ਦਾਣੇ ਲੈ ਆਉਣ। ਇੱਕ ਪਰਿਵਾਰ ਚੋਂ ਇੱਕ ਆਦਮੀ ਜਾਏ, ਉਹਨੂੰ ਮਣ ਦਾਣੇ ਮਿਲ ਜਾਣਗੇ। ਉਸ ਵੇਲੇ ਕੱਚਾ ਮਣ ਸੀ, ਤਾਂ ਵੀ ਸੋਲਾਂ ਸੇਰ ਪੱਕੇ ਦਾਣੇ ਬਣ ਜਾਂਦੇ ਸਨ। ਡੌਂਡੀ ਉਸ ਧੋਬੀ ਦੇ ਪੋਤਰੇ ਨੇ ਵੀ ਸੁਣੀ ਤੇ ਘਰ ਆ ਕੇ ਕਹਿਣ ਲੱਗਾ, ਬਾਬਾ, ਅੰਨ ਤੇ ਕਿਸੇ ਨੇ ਨਹੀਂ ਦਿੱਤਾ, ਰੋਟੀ ਦੀ ਗਰਾਹੀ ਤੇ ਭਾਵੇਂ ਕਿਸੇ ਨੇ ਨਹੀਂ ਦਿੱਤੀ, ਪਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਸੱਚਾ ਰਾਜਾ, ਜਿਹਨੂੰ ਇਹ ਪਤਾ ਹੈ ਕਿ ਪਰਜਾ ਬੇਟਾ ਹੁੰਦੀ ਏ, ਰਾਜਾ ਬਾਪ ਹੁੰਦਾ ਏ, ਉਹਨੇ ਬਾਪ ਬਣ ਕੇ ਵਿਖਾ ਦਿੱਤਾ ਹੈ ਬਾਬਾ, ਉਹਨੇ ਡੌਂਡੀ ਪਿਟਾ ਦਿੱਤੀ ਏ, ਭਲਕੇ ਮੈਂ ਤੇ ਤੂੰ ਚੱਲਾਂਗੇ, ਇੱਕ ਮਣ ਦਾਣੇ ਲੈ ਆਵਾਂਗੇ, ਸਾਡਾ ਮਹੀਨਾ ਸੌਖਾ ਨਿਕਲ ਜਾਏਗਾ, ਅਗਾਂਹ ਫਿਰ ਵੇਖੀ ਜਾਏਗੀ। ਰਾਤ ਕੱਟੀ, ਸਵੇਰਾ ਹੋਇਆ ਔਰ ਸ਼ੇਰੇ ਪੰਜਾਬ ਦਾ ਐਲਾਨ ਇਹ ਸੀ ਕਿ ਜਿਹੜਾ ਦਾਣੇ ਲੈਣ ਆਵੇਗਾ, ਮਣ ਦਾਣੇ ਮਿਲਣਗੇ, ਉਹਦੇ ਕੋਲੋਂ ਪਾਈ ਪੈਸਾ ਕੋਈ ਨਹੀਂ ਲਿਆ ਜਾਏਗਾ, ਉਹਦੇ ਕੋਲੋਂ ਕੀਮਤ ਨਹੀਂ ਵਸੂਲ ਕੀਤੀ ਜਾਏਗੀ। ਇਹ ਬੁੱਢਾ ਤੇ ਧੋਬੀ ਬੱਚਾ ਇਹਦਾ ਨਾਲ ਲੈ ਕੇ ਚਲੇ ਗਏ। ਸਾਰਾ ਦਿਨ ਟੱਕਰਾਂ ਮਾਰੀਆਂ, ਭੀੜ ਭੜੱਕਾ ਐਡਾ ਸੀ ਭਈ ਇਹਨਾਂ ਦੀ ਵਾਰੀ ਨਾ ਆਈ। ਅਗਲੇ ਦਿਨ ਗਏ, ਵਾਰੀ ਨਾ ਆਈ। ਤੀਸਰੇ ਦਿਨ ਗਏ, ਵਾਰੀ ਨਾ ਆਈ। ਭੁੱਖ ਨਾਲ ਕੰਬਦੇ, ਡਾਵਾਂ ਡੋਲ ਹੋਏ ਹੋਏ ਪੱਖੇ ਵਾਂਗੂ ਹਿੱਲਦੇ ਨੇ। ਜਿਸ ਵੇਲੇ ਤੀਸਰੇ ਦਿਨ ਇਹਨਾਂ ਨੇ ਬੜਾ ਜ਼ੋਰ ਲਾਇਆ, ਭੀੜ ਭਾੜ ਇੰਨੀ ਸੀ ਕਿ ਇਹਨਾਂ ਦੀ ਤੀਜੇ ਦਿਨ ਵੀ ਵਾਰੀ ਨਾ ਆਈ। ਤੇ ਇੱਕ ਸਰਦਾਰ ਆ ਗਿਆ ਕਿਲੇ ਦਾ ਦਰਵਾਜ਼ਾ ਬੰਦ ਕਰਨ। ਉਹਨੇ ਵੇਖਿਆ ਇੱਕ ਬੁੱਢਾ, ਇੱਕ ਬੱਚਾ ਕਿਲੇ ਦੇ ਦਰਵਾਜ਼ੇ ਅੱਗੇ ਲੰਮੇ ਪਏ ਨੇ।
ਇਸ ਬੁੱਢੇ ਤੇ ਬੱਚੇ ਨੇ ਫੈਸਲਾ ਕਰ ਲਿਆ ਵੀ ਅੱਜ ਮਰ ਤੇ ਜਾਣਾ ਤੇ ਘਰ ਕਿਉਂ ਮਰੀਏ, ਆਪਣੇ ਅੰਦਰ ਕਿਉਂ ਮਰੀਏ, ਸ਼ੇਰੇ ਪੰਜਾਬ ਰਣਜੀਤ ਸਿੰਘ ਦੇ ਸਿਰ ਚੜ੍ਹ ਕੇ ਕਿਉਂ ਨਾ ਮਰੀਏ, ਕਿਲੇ ਦੇ ਬੂਹੇ ਅੱਗੇ ਕਿਉਂ ਨਾ ਮਰੀਏ। ਇਹਨਾਂ ਨੂੰ ਲੰਮੇ ਪਿਆਂ ਵੇਖ ਕੇ ਸਰਦਾਰ ਨੇ ਪੁੱਛਿਆ, ਬਾਬਾ ਤੂੰ ਬੱਚੇ ਨੂੰ ਲੈ ਕੇ ਇੱਥੇ ਲੰਮਾ ਪਿਆ ਹੋਇਆ? ਬਾਬੇ ਨੇ ਸਾਰੀ ਕਹਾਣੀ ਸੁਣਾਈ ਤੇ ਰੋ ਪਿਆ। ਤੇ ਸਰਦਾਰ ਨੇ ਆਖਿਆ, ਬਾਬਾ ਰੋ ਨਾ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਅਕਾਲ ਦੇ ਪੁਜਾਰੀ ਦਾ ਦੂਲਾ ਸਿੱਖ ਮਹਾਰਾਜਾ ਰਣਜੀਤ ਸਿੰਘ, ਇਹ ਉਸ ਦਾ ਰਾਜ ਹੈ। ਹਰਮੰਦਰ ਸਾਹਿਬ ਅਰਦਾਸ ਕੀਤੀ ਜਾਂਦੀ ਹੈ ਇਸ ਰਾਜ ਭਾਗ ਨੂੰ ਅਟਲ ਰੱਖਣ ਵਾਸਤੇ। ਇਸ ਰਾਜ ਵਿੱਚ ਰੋਣ ਦੀ ਲੋੜ ਨਹੀਂ, ਚਾਦਰ ਵਿਛਾ, ਭਾਵੇਂ ਟਾਈਮ ਨਿਕਲ ਗਿਆ, ਮੈਂ ਤੈਨੂੰ ਮਣ ਦਾਣੇ ਪਾ ਦੇਣਾ। ਸਰਦਾਰ ਨੇ ਮਣ ਦਾਣੇ ਪਾਤੇ ਤੇ ਬੁੱਢਾ ਰੋ ਪਿਆ। ਸਰਦਾਰ ਨੇ ਪੁੱਛਿਆ, ਬਾਬਾ ਜੀ ਹੁਣ ਕਿਉਂ ਰੋਂਦੇ ਹੋ? ਤੇ ਬਾਬੇ ਨੇ ਜ਼ਿੰਦਗੀ ਜਿੱਡਾ ਲੰਮਾ ਹੋਕਾ ਭਰ ਕੇ ਆਖਿਆ, ਸਰਦਾਰਾ ਇਹਨਾਂ ਦਾਣਿਆਂ ਮੁੱਕ ਜਾਣਾ ਤੇ ਜਦੋਂ ਅਸੀਂ ਮੁੜ ਕੇ ਲੈਣ ਆਈਏ, ਖਬਰਾਂ ਕੋਈ ਤੇਰੇ ਵਰਗਾ ਦਰਦ ਦਿਲ ਦਾ ਮਾਲਕ, ਤੇਰੇ ਵਰਗਾ ਰਹਿਮ ਦਿਲ, ਤੇਰੇ ਵਰਗਾ ਦਇਆ ਦਾ ਪੁਤਲਾ, ਤੇਰੇ ਵਰਗਾ ਪਰਉਪਕਾਰੀ ਖਬਰਾਂ ਕੋਈ ਡਿਊਟੀ ਤੇ ਹੋਵੇ ਕਿ ਨਾ ਹੋਵੇ। ਮੇਰਾ ਦਿਲ ਕੰਬਦਾ ਪਿਛਲੇ ਬੀਤੇ ਹੋਏ ਦਿਨਾਂ ਦੀ ਭੁੱਖ ਵੇਖ ਕੇ। ਸਰਦਾਰ ਜੀ ਮੈਂ ਹੱਥ ਜੋੜਨਾ, ਮੈਨੂੰ ਦੂਜੀ ਵਾਰੀ ਦੇ ਮਣ ਦਾਣੇ ਵੀ ਹੁਣੇ ਹੀ ਦੇ। ਸਰਦਾਰ ਨੂੰ ਤਰਸ ਆਇਆ, ਉਹਨੇ ਦੂਜੀ ਵਾਰੀ ਦੇ ਮਣ ਦਾਣੇ ਹੋਰ ਪਾ ਦਿੱਤੇ। ਜਿਸ ਵੇਲੇ ਦਰਵਾਜ਼ਾ ਬੰਦ ਕਰਨ ਲੱਗਾ ਤੇ ਨਿੱਕੇ ਜਿਹੇ ਬੱਚੇ ਨੇ ਜਾ ਕੇ ਸਰਦਾਰ ਦੇ ਚਰਨ ਪਕੜ ਲਏ। ਸਰਦਾਰ ਜੀ ਇੱਕ ਨਿੱਕੀ ਜਿਹੀ ਬੇਨਤੀ ਮੇਰੀ ਵੀ ਸੁਣ ਲਓ, ਤੁਸਾਂ ਬੜੀ ਕਿਰਪਾ ਕੀਤੀ ਹੈ, ਦਾਣੇ ਦੋ ਮਣ ਦੇ ਦਿੱਤੇ ਨੇ, ਪਰ ਅਜੇ ਬਰਖਾ ਦਾ ਤੇ ਕੋਈ ਪਤਾ ਨਹੀਂ ਕਦੋਂ ਹੋਵੇ, ਫਿਰ ਕਦੋਂ ਫਸਲ ਪੱਕੇ, ਕਦੋਂ ਮੰਡੀ ਵਿੱਚ ਆਵੇ, ਕਦੋਂ ਗਰੀਬਾਂ ਨੂੰ ਸੁਖਾਲ ਹੋਵੇ। ਇਹਨਾਂ ਦੋ ਮਣ ਦਾਣਿਆਂ ਨੇ ਆਖਰ ਮੁੱਕ ਹੀ ਜਾਣਾ। ਜਿਸ ਵੇਲੇ ਅਸੀਂ ਫੇਰ ਲੈਣ ਆਏ ਤੇ ਖਬਰਾਂ ਸਾਡੀ ਵਾਰੀ ਆਵੇ ਕਿ ਨਾ ਆਵੇ। ਸਰਦਾਰ ਜੀ ਤੁਸੀਂ ਬੜੇ ਬੀਬੇ ਜਾਪਦੇ ਹੋ, ਮੇਰੇ ਤੇ ਤਰਸ ਕਰੋ, ਸਾਡੀ ਤੀਸਰੀ ਵਾਰੀ ਦੇ ਮਣ ਦਾਣੇ ਵੀ ਹੁਣੇ ਹੀ ਪਾ ਦਿਓ। ਉਸ ਨਿੱਕੇ ਜਿਹੇ ਬੱਚੇ ਦੀਆਂ ਤੋਤਲੀਆਂ ਤੋਤਲੀਆਂ ਗੱਲਾਂ ਸੁਣ ਕੇ ਸਰਦਾਰ ਨੇ ਤੀਸਰੀ ਵਾਰੀ ਦੇ ਮਣ ਦਾਣੇ ਪਾ ਦਿੱਤੇ, ਦਰਵਾਜ਼ਾ ਬੰਦ ਕਰ ਦਿੱਤਾ, ਕਿਉਂਕਿ ਅੰਦਰ ਸਿਪਾਹੀਆਂ ਦੀ ਗਿਣਤੀ ਲੈਣੀ ਸੀ। ਇਹ ਹੁਣ ਬਾਬਾ ਤੇ ਬੁੱਢਾ ਤਿੰਨ ਮਣ ਦਾਣਿਆਂ ਦੀ ਪੰਡ ਦੇ ਉੱਤੇ ਸਿਰ ਰੱਖ ਕੇ ਰੋ ਰਹੇ ਨੇ, ਚੀਖਾਂ ਮਾਰ ਰਹੇ ਨੇ। ਦਾਣੇ ਤੇ ਮਿਲ ਗਏ ਨੇ, ਚੁੱਕੇ ਨਹੀਂ ਜਾਂਦੇ। ਅੰਨ ਤੇ ਮਿਲ ਗਿਆ, ਘਰ ਕੌਣ ਲਿਜਾਏ? ਬੁੱਢਾ ਕਹਿ ਰਿਹਾ ਸੀ, ਮੈਂ ਬੁੱਢਾ ਹਾਂ, ਬੱਚਾ ਨਾਦਾਨ ਹੈ, ਨਾ ਮੇਰੇ ਕੋਲੋਂ ਚੁੱਕੇ ਜਾਂਦੇ ਨੇ, ਨਾ ਇਹਦੇ ਕੋਲੋਂ ਚੁੱਕੇ ਜਾਂਦੇ ਨੇ। ਰਾਤ ਪਹਿਰ ਲੰਘ ਗਈ।
ਤੇ ਪਹਿਰ ਰਾਤ ਦੇ ਬੀਤ ਜਾਣ ਬਾਅਦ ਇੱਕ ਮਜ਼ਦੂਰ, ਇੱਕ ਕੁਲੀ, ਫਟੇ ਪੁਰਾਣੇ ਕੱਪੜੇ, ਪੈਰਾਂ ਤੋਂ ਨੰਗਾ, ਲੀਰਾਂ ਦੀ ਬੁੱਕ ਪੱਗ ਬੱਧੀ ਹੋਈ, ਦਾੜਾ ਖੁੱਲਾ ਛੱਡਿਆ ਹੋਇਆ, ਬਾਬੇ ਦੇ ਕੋਲ ਆ ਕੇ ਕਹਿਣ ਲੱਗਾ, ਬਾਬਾ ਰਣਜੀਤ ਸਿੰਘ ਦੇ ਰਾਜ ਵਿੱਚ ਰੋਣਾ, ਜਿਹਦੇ ਉੱਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ, ਇਹ ਤੇ ਰਾਜ ਹੀ ਬਾਬੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ, ਇਹ ਤੇ ਰਾਜ ਹੀ ਸ੍ਰੀ ਨਾਨਕ ਨਿਰੰਕਾਰੀ ਦਾ, ਫਿਰ ਰੋਣਾ। ਬਾਬੇ ਨੇ ਆਖਿਆ, ਇੱਕ ਸਰਦਾਰ ਜੀ ਆਏ ਸਨ, ਸ਼ਕਲ ਤੇਰੇ ਵਰਗੀ ਸੀ ਪਰ ਉਹਨਾਂ ਦਾ ਠਾਠ ਬਾਠ ਅਮੀਰੀ ਸੀ, ਉਹਨਾਂ ਨੇ ਦਾਣੇ ਮੈਨੂੰ ਤਿੰਨ ਮਣ ਦੇ ਦਿੱਤੇ ਨੇ, ਮੇਰੇ ਕੋਲੋਂ ਚੁੱਕੇ ਨਹੀਂ ਜਾਂਦੇ, ਬੱਚੇ ਕੋਲੋਂ ਚੁਕਾਏ ਨਹੀਂ ਜਾਂਦੇ, ਅਸੀਂ ਆਪਣੀ ਤਕਦੀਰ ਉੱਤੇ ਰੋ ਰਹੇ ਹਾਂ, ਅੰਨ ਤੇ ਮਿਲ ਗਿਆ ਸੀ ਪਰ ਇਹ ਘਰ ਨਹੀਂ ਜਾ ਸਕਦਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਰੋਣ ਵਾਲੇ ਬੰਦਿਆਂ ਦੇ ਅਥਰੂ ਵੇਖ ਕੇ ਇਸ ਕੁਲੀ ਨੇ, ਇਸ ਮਜ਼ਦੂਰ ਨੇ, ਇਸ ਫਟੇ ਪੁਰਾਣੇ ਕੱਪੜਿਆਂ ਵਾਲੇ ਪੈਰਾਂ ਤੋਂ ਨੰਗੇ ਨੇ ਆਖਿਆ, ਬਾਬਾ ਅੱਜ ਮੈਂ ਬੜਾ ਕਮਾਇਆ ਹੈ, ਅੱਜ ਮੇਰੇ ਆਰ ਬੁਖਾਰ ਭਰ ਗਏ ਨੇ, ਅੱਜ ਮੈਂ ਜਿੱਧਰ ਵੇਖਣਾ ਮੇਰੇ ਘਰ ਪੈਸੇ ਹੀ ਪੈਸੇ ਨੇ, ਬੜੀ ਕਮਾਈ ਹੋਈ ਹੈ ਮੈਨੂੰ, ਮੈਨੂੰ ਹੁਣ ਪੈਸਿਆਂ ਦੀ ਲੋੜ ਨਹੀਂ ਰਹੀ। ਦੋਵੇਂ ਜਣੇ ਬਾਬਾ ਪੋਤਾ ਤੁਸੀਂ ਜ਼ੋਰ ਲਾਓ, ਤੀਸਰੇ ਪਾਸੇ ਮੈਂ ਲਾਉਣਾ, ਇਹ ਪੰਡ ਮੇਰੇ ਸਿਰ ਤੇ ਚੁਕਾ ਦੇ ਬਾਬਾ, ਮੈਂ ਤੇਰੇ ਕੋਲੋਂ ਮਜ਼ਦੂਰੀ ਨਹੀਂ ਲਵਾਂਗਾ, ਅੱਜ ਮੈਂ ਬੜੀ ਮਜ਼ਦੂਰੀ ਕੀਤੀ ਹੈ, ਮੈਂ ਇਹ ਤੇਰੀ ਪੰਡ ਤੇਰੇ ਘਰ ਮੁਫਤ ਛੱਡ ਆਵਾਂ। ਜਿਸ ਵੇਲੇ ਪੰਡ ਜਾ ਕੇ ਬੁੱਢੇ ਧੋਬੀ ਦੇ ਘਰ ਮਜ਼ਦੂਰ ਨੇ ਸੁੱਟ ਦਿੱਤੀ ਤੇ ਬੁੱਢੇ ਧੋਬੀ ਨੇ ਸ਼ੁਕਰਾਨਾ ਕੀਤਾ ਮਜ਼ਦੂਰ ਦਾ ਔਰ ਉਹਨੂੰ ਵਾਪਸ ਕਰਨੇ ਆਇਆ, ਵਿਦਾ ਕਰਨੇ ਆਇਆ, ਆਦਰ ਸਤਿਕਾਰ ਦੇ ਲਿਹਾਜ਼ ਨਾਲ ਵੀ ਇਹਨੇ ਮੇਰੇ ਤੇ ਨੇਕੀ ਕੀਤੀ ਏ, ਮੇਰੀ ਪੰਡ ਮੇਰੇ ਘਰ ਸੁੱਟ ਗਿਆ, ਮੈਂ ਜ਼ਰਾ ਵਿਦਾ ਕਰ ਆਵਾਂ। ਜਿਸ ਵੇਲੇ ਵਿਦਾ ਕਰਦਾ ਕਰਦਾ ਆਇਆ ਬਾਜ਼ਾਰ ਵਿੱਚ ਤੇ ਰਾਤ ਨੂੰ ਸਿਪਾਹੀਆਂ ਦਾ ਦਸਤਾ ਗਸ਼ਤ ਕਰ ਰਿਹਾ ਸੀ, ਬਾਜ਼ਾਰਾਂ ਦੀ ਦੇਖਭਾਲ ਕਰ ਰਿਹਾ ਸੀ। ਜਿਸ ਵੇਲੇ ਸਿਪਾਹੀਆਂ ਨੇ ਉਸ ਕੁਲੀ ਵੱਲ, ਮਜ਼ਦੂਰ ਵੱਲ, ਫਟੇ ਪੁਰਾਣੇ ਕੱਪੜਿਆਂ ਵਾਲੇ ਵੱਲ, ਨੰਗੇ ਪੈਰਾਂ ਵਾਲੇ ਵੱਲ ਵੇਖਿਆ, ਇੱਕਦਮ ਅਟੈਂਸ਼ਨ ਹੋ ਗਏ, ਬੰਦੂਕਾਂ ਸੰਭਾਲੀਆਂ, ਸਲਾਮੀ ਲਈ ਔਰ ਝੁਕੇ। ਜਿਸ ਵੇਲੇ ਸਿਪਾਹੀਆਂ ਨੂੰ ਝੁਕੇ ਹੋਏ ਵੇਖਿਆ ਤੇ ਬੁੱਢਾ ਧੋਬੀ ਸਿਪਾਹੀਆਂ ਦੇ ਗਲ ਪੈ ਗਿਆ, ਬੇਵਕੂਫੋ, ਜਾਹਿਲੋ, ਕੀ ਕਰ ਰਹੇ ਹੋ? ਇਹ ਜਿਹੜੀ ਸਲਾਮੀ ਤੁਸਾਂ ਲਈ ਹੈ, ਜੋ ਅਦਬ ਕਵਾਇਦ ਤੁਸਾਂ ਕੀਤਾ ਹੈ, ਜਿਸ ਤਰ੍ਹਾਂ ਅਟੈਂਸ਼ਨ ਹੋ ਕੇ ਤੁਸਾਂ ਇਹ ਆਪਣਾ ਪਾਰਟ ਅਦਾ ਕੀਤਾ ਹੈ। ਇਹ ਸ਼ੇਰੇ ਪੰਜਾਬ ਮਹਾਰਾਜ ਤੋਂ ਬਿਨਾਂ, ਰਣਜੀਤ ਸਿੰਘ ਸਾਹਿਬ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਹੋ ਸਕਦਾ। ਇਹ ਸਲਾਮੀ ਸ਼ੇਰੇ ਪੰਜਾਬ ਦੇ ਸਾਹਮਣੇ ਲਈ ਜਾ ਸਕਦੀ ਹੈ। ਇਹ ਬਾਦਸ਼ਾਹੀ ਸਲਾਮੀ ਦੀ ਤੁਸਾਂ ਤੌਹੀਨ ਕੀਤੀ ਹੈ। ਇੱਕ ਟਕੇ ਦਾ ਬੰਦਾ, ਇੱਕ ਟਕੇ ਦਾ ਮਜ਼ਦੂਰ, ਲੋਕਾਂ ਦੀਆਂ ਪੰਡਾਂ ਚੁੱਕਣ ਵਾਲਾ, ਪੈਰਾਂ ਤੋਂ ਨੰਗਾ, ਫਟੇ ਪੁਰਾਣੇ ਕੱਪੜੇ, ਰਾਤ ਦੇ ਦਸ ਵੱਜ ਗਏ ਨੇ ਗਿਆਰਾਂ, ਇਹ ਅਵਾਰਾ ਗਰਦ ਪਿਆ ਫਿਰਦਾ, ਇਹਨੂੰ ਤੁਸਾਂ ਬਾਦਸ਼ਾਹੀ ਸਲਾਮੀ ਦੇ ਕੇ ਤੁਸਾਂ ਬਾਦਸ਼ਾਹੀ ਦਰਬਾਰ ਦੀ ਤੌਹੀਨ ਕੀਤੀ। ਜਿਸ ਵੇਲੇ ਬੁੱਢਾ ਕੁਝ ਏਦਾਂ ਕਹਿ ਰਿਹਾ ਸੀ, ਇੱਕ ਮਨ ਚਲੇ ਸਿਪਾਹੀ ਨੇ ਅਗਾਂਹ ਹੋ ਕੇ ਬੁੱਢੇ ਦੇ ਮੂੰਹ ਅੱਗੇ ਹੱਥ ਦਿੱਤਾ। ਹੱਥ ਦੇ ਕੇ ਰੋਕ ਕੇ ਬਾਬੇ ਬੁੱਢੇ ਨੂੰ ਆਖਿਆ, ਬਾਬਾ ਇਹ ਜਿਹਨੂੰ ਪੈਰਾਂ ਤੋਂ ਨੰਗਾ, ਟਕੇ ਦਾ ਮਜ਼ਦੂਰ, ਦੋ ਪੈਸਿਆਂ ਦਾ ਕੁਲੀ ਆਖਣਾ ਹੈ ਨਾ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੈ। ਇਹ ਰਾਤ ਨੂੰ ਲਿਬਾਸ ਬਦਲ ਕੇ ਪਰਜਾ ਦੇ ਦੁੱਖ ਸੁੱਖ ਵੇਖਦਾ ਫਿਰਦਾ। ਤੇਰੀ ਪੰਡ ਤੇਰੇ ਘਰ ਪਹੁੰਚਾਉਣ ਵਾਲਾ ਇਹ ਪੰਜਾਬ ਦਾ ਮਾਲਕ ਹੈ, ਹਜ਼ਾਰੇ ਦੇਸ਼ ਦਾ ਮਾਲਕ ਹੈ, ਪਿਆਰੇ ਦੇਸ਼ ਦਾ ਮਾਲਕ ਹੈ। ਰਾਜਕੁਮਾਰੀ ਤੱਕ ਜਿਹਦੇ ਨਾਮ ਦੀ ਧਾਕ ਹੈ, ਇਹ ਉਹ ਮਹਾਰਾਜਾ ਹੈ ਜਿਹੜਾ ਤੇਰੇ ਘਰ ਪੰਡ ਚੁੱਕ ਕੇ ਸੁੱਟ ਆਇਆ। ਇਹ ਪਰਜਾ ਨੂੰ ਆਪਣਾ ਬੇਟਾ ਜਾਣਦਾ ਹੈ, ਆਪਣੇ ਆਪ ਨੂੰ ਪਰਜਾ ਦਾ ਬਾਪ ਸਮਝਦਾ ਹੈ। ਧੋਬੀ ਦਾ ਸਿਰ ਚੁੱਕਿਆ, ਸ਼ੇਰੇ ਪੰਜਾਬ ਦੀ ਕਦਮ ਬੋਸੀ ਕੀਤੀ। ਤੁਸੀਂ ਗੌਰ ਫਰਮਾਓ, ਕਿੰਨਾ ਦਰਵੇਸ਼ ਤਬੀਅਤ, ਕਿੰਨਾ ਫਕੀਰਾਨਾ ਖਿਆਲਾਂ ਦਾ ਰਾਜਾ ਹੋਵੇਗਾ ਰਣਜੀਤ ਸਿੰਘ। ਉਹ ਸ੍ਰੀ ਅੰਮ੍ਰਿਤਸਰ ਸਾਹਿਬ ਆ ਗਏ ਤੇ ਆਉਂਦਿਆਂ ਸਾਰ ਸ਼੍ਰੀਮਾਨ ਪਰਮ ਸਤਿਕਾਰਯੋਗ ਭਾਈ ਸਾਹਿਬ ਗਿਆਨੀ ਸੰਤ ਸਿੰਘ, ਭਾਈ ਸੰਤੋਖ ਸਿੰਘ ਸਾਹਿਬ ਕਵੀ ਚੂੜਾਮਣ ਦੇ ਉਸਤਾਦ, ਜਿਹੜੇ ਸ੍ਰੀ ਹਰਿਮੰਦਰ ਸਾਹਿਬ ਵਿੱਚ ਗ੍ਰੰਥੀ ਹੁੰਦੇ ਸਨ ਔਰ ਦੋ ਤਿੰਨ ਨੌਕਰ ਹੁੰਦੇ ਸਨ। ਭਾਈ ਸੰਤ ਸਿੰਘ ਸਾਹਿਬ ਗਿਆਨੀ ਕੋਲ, ਹਰਿਮੰਦਰ ਸਾਹਿਬ ਦੇ ਗ੍ਰੰਥੀ ਕੋਲ ਤਿੰਨ ਨੌਕਰ। ਇੱਕ ਨੌਕਰ ਦੀ ਇਹ ਡਿਊਟੀ ਹੁੰਦੀ ਸੀ, ਉਹ ਸਿਰਫ ਆ ਕੇ ਇੰਨੀ ਗੱਲ ਕਹਿੰਦਾ ਸੀ ਗਿਆਨੀ ਸੰਤ ਸਿੰਘ ਨੂੰ, ਭਈ ਮਹਾਰਾਜ ਜੀ ਇੰਨੇ ਵੱਜ ਗਏ ਨੇ, ਛੇ ਵਜੇ ਨੇ ਕਿ ਸੱਤ ਵਜੇ ਨੇ ਕਿ ਅੱਠ ਵਜੇ ਨੇ, ਸਿਰਫ ਟਾਈਮ ਦੱਸਣਾ, ਹੋਰ ਕੋਈ ਕੰਮ ਨਹੀਂ ਸੀ। ਸਿਰਫ ਇੰਨੀ ਗੱਲ ਦੀ ਉਹਨੂੰ ਤਨਖਾਹ ਮਿਲਦੀ ਸੀ। ਤੇ ਦੂਸਰਾ ਨੌਕਰ ਸੀ ਇਸ਼ਨਾਨ ਪਾਨ ਕਰਾਉਣ ਵਾਲਾ, ਪ੍ਰਸ਼ਾਦਾ ਆਦਿ ਪਕਾਉਣ ਵਾਲਾ। ਤੇ ਤੀਸਰਾ ਨੌਕਰ ਸੀ ਜਿਹੜਾ ਸ੍ਰੀ ਹਰਿਮੰਦਰ ਸਾਹਿਬ ਆਉਂਦਾ ਜਾਂਦਾ ਤੇ ਸ੍ਰੀ ਹਰਿਮੰਦਰ ਸਾਹਿਬ ਦੀਆਂ ਖਬਰਾਂ ਲਿਆ ਕੇ ਦਿੰਦਾ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਸਿਪਾਹੀ ਨੂੰ ਰੁਕਾ ਦਿੱਤਾ।
ਕਿ ਜਾਓ ਗਿਆਨੀ ਸੰਤ ਸਿੰਘ ਦੇ ਘਰ, ਉਹਨੂੰ ਕਹੋ ਕਿ ਸ਼ੇਰੇ ਪੰਜਾਬ ਤੈਨੂੰ ਮਿਲਣਾ ਚਾਹੁੰਦੇ ਨੇ। ਦੇਖੋ ਜੀ, ਇੱਕ ਗੁਰਦੁਆਰੇ ਦਾ ਗਿਆਨੀ ਜੇ, ਧਿਆਨ ਧਰਿਓ। ਅੱਜ ਕੱਲ੍ਹ ਅਸੀਂ ਕਿਸੇ ਗੁਰਦੁਆਰੇ ਦੇ ਗ੍ਰੰਥੀ ਨੂੰ ਕੀ ਸਮਝਨੇ ਆ, ਅੱਜ ਕੱਲ੍ਹ ਗਿਆਨੀਆਂ ਨੂੰ ਅਸੀਂ ਕੀ ਸਮਝਨੇ ਆ? ਨਿਰਾਪੁਰਾ ਸਾਡਾ ਕਸੂਰ ਨਹੀਂ, ਸਾਡਾ ਗਿਆਨੀਆਂ ਲੋਕਾਂ ਦਾ ਵੀ ਕਸੂਰ ਹੈ। ਅਸੀਂ ਗਿਆਨੀ ਲੋਕ ਤੇ ਐਡਾਂ ਦੇ ਥਿੜ ਗਏ ਆ। ਇੱਕ ਤੇ ਥੁੜਿਆ ਹੋਇਆ ਹੁੰਦਾ ਨਾ, ਥੁੜੋਂ ਤੇ ਪੂਰੀ ਹੋ ਜਾਂਦੀ ਹੈ, ਜਿਹੜਾ ਥਿੜ ਜਾਏ ਨਾ ਉਹਦਾ ਕੋਈ ਥਾਂ ਟਿਕਾਣਾ ਨਹੀਂ ਰਹਿੰਦਾ। ਅਸੀਂ ਹੁਣ ਥਿੜ ਗਏ ਆ, ਅਸੀਂ ਆਪਣੀ katha ਥੈਲੇ 'ਚ ਪਾਈ ਹੋਈ ਹੈ, ਦੁਬਾਰੇ ਦੁਬਾਰੇ ਭਟਕਦੇ ਫਿਰਨੇ ਆ, ਸਕੱਤਰਾਂ ਅੱਗੇ ਹੱਥ ਜੋੜਦੇ ਫਿਰਨੇ ਆ, ਪ੍ਰੈਜ਼ੀਡੈਂਟਾਂ ਅੱਗੇ ਤਰਲੇ ਲੈਂਦੇ ਫਿਰਨੇ ਆ, ਮਹਾਰਾਜ ਸਾਡੀ katha ਸੁਣ ਲਓ, ਜਿਉਂ ਜਾਣਦੇ ਹੋ katha ਸੁਣ ਲਓ। ਮੈਂ ਐਸੇ ਗਿਆਨ ਪੁਣੇ ਦੇ ਬਰਖਲਾਫ ਹਾਂ। ਜੇ ਤੈਨੂੰ ਗਿਆਨ ਆਉਂਦਾ ਹੈ, ਜੇ ਤੂੰ ਹੀਰੇ ਵੰਡਣੇ ਜਾਣਨਾ, ਜੇ ਤੂੰ ਮੋਤੀ ਵੰਡਣੇ ਜਾਣਨਾ, ਤੇ ਆਪਣੇ ਆਸਣ ਤੇ ਰਹੋ। ਸਤੀ ਮਸਾਣੋ ਜੇ ਚੱਲੇ ਸੂਰਾ ਰਣ ਪਿੱਠ ਦੇ। ਜਿਹੜੀ ਸਤੀ ਹੋਣ ਜਾਏ ਪਤੀ ਨਾਲ ਤੇ ਜਾ ਕੇ ਸ਼ਮਸ਼ਾਨ ਭੂਮੀ ਵਿੱਚ ਅੱਗ ਬਲਦੀ ਵੇਖ ਕੇ ਲਾਟਾਂ ਕੋਲੋਂ ਡਰ ਕੇ ਘਰ ਨੂੰ ਦੌੜ ਆਵੇ, ਉਹ ਸਤੀ ਨਹੀਂ ਅਖਵਾ ਸਕਦੀ। ਤੇ ਜਿਹੜਾ ਆਖੇ ਮੈਂ ਸੂਰਮਾ ਹਾਂ, ਮੈਂ ਇੱਕ ਵਾਰ ਕਰਾਂ ਤਲਵਾਰ ਦਾ ਪੈਂਤੜਾ ਬਦਲ ਕੇ ਮੈਂ ਤਿੰਨ ਬੰਦੇ ਵੱਢ ਦੇਣਾ, ਆਖੇ ਆਪਣੇ ਆਪ ਨੂੰ ਸੂਰਮਾ, ਤੇ ਜਿਸ ਵੇਲੇ ਰਣ ਦਾ ਵੱਜੇ ਨਗਾਰਾ, ਜਿਸ ਵੇਲੇ ਵੱਜੇ ਜੰਗ ਦਾ ਢੋਲ, ਉਦੋਂ ਪਿੱਠ ਦੇ ਕੇ ਘਰ ਨੂੰ ਆ ਜਾਏ, ਉਹਨੂੰ ਸੂਰਮਾ ਨਹੀਂ ਆਂਦੇ। ਸਤੀ ਮਸਾਣੋ ਜੇ ਚੱਲੇ ਸੂਰਾ ਰਣ ਪਿੱਠ ਦੇ, ਤੇ ਸਾਧੂ ਚੱਲੇ ਆਸਣੋ ਹਾਸੀ ਜਗਤ ਕਰੇ। ਜੇ ਸਾਧ ਆਪਣਾ ਆਸਣ ਛੱਡ ਜਾਏ, ਉਹਨੂੰ ਜਗਤ ਹਾਸੀ ਕਰਦਾ। ਸਾਧ ਨੂੰ ਤੇ ਆਪਣਾ ਸਾਧਪੁਣਾ ਸਮਝਣਾ ਚਾਹੀਦਾ। ਜੱਟ ਕਰੇ ਭੱਟ ਕਰੇ ਔਰ ਕਰੇ ਬਾਣੀਆਂ। ਕੋਈ ਗਲਤੀ ਦਾ ਕੰਮ ਦੁਨੀਆਦਾਰ ਕਰੇ, ਕੋਈ ਗਲਤੀ ਦਾ ਕੰਮ ਭੱਟ ਲੋਕਾਂ ਦੇ ਦੁਆਰੇ ਜਾ ਕੇ ਲੋਕਾਂ ਦੀਆਂ ਸਿੱਠਾਂ ਸੁਣਾਉਣ ਵਾਲਾ, ਉਹ ਗਲਤੀ ਦਾ ਕੰਮ ਕਰੇ। ਕੋਈ ਬਾਣੀਆਂ ਗਲਤੀ ਦਾ ਕੰਮ ਕਰੇ, ਬਾਣੀਆਂ ਦੀ ਗਲਤੀ ਦਾ ਕੰਮ ਛੁਪ ਜਾਏਗਾ। ਕਿਸੇ ਪੇਂਡੂ ਜ਼ਿੰਦਗੀ ਦਾ ਮਾਲਕ ਬਰਾਦਰੀ ਵਿੱਚ ਕੋਈ ਮੰਦਾ ਕਰਮ ਕਰੇ, ਕੁਝ ਵਰ੍ਹਿਆਂ ਬਾਅਦ ਛੁਪ ਜਾਏਗਾ। ਕੋਈ ਭੱਟ ਲੋਕਾਂ ਦੇ ਦੁਆਰੇ ਜਾ ਕੇ ਮੰਗਣ ਵਾਲਾ, ਲੋਕਾਂ ਦੀਆਂ ਖਾਨਦਾਨ ਦੀਆਂ ਗੱਲਾਂ ਸੁਣਾ ਕੇ ਪੇਟ ਪਾਲਣ ਵਾਲਾ ਕੋਈ ਗਲਤੀ ਕਰੇ, ਉਹ ਦੋ ਵਰ੍ਹਿਆਂ ਦੇ ਬਾਅਦ ਛੁਪ ਜਾਏਗੀ। ਜੱਟ ਕਰੇ ਭੱਟ ਕਰੇ ਔਰ ਕਰੇ ਬਾਣੀਆਂ, ਪਰ ਏਕ ਤੇਰਾ ਸਾਧ ਕਰੇ ਉਹ ਤੀਨ ਲੋਕ ਜਾਣੀਏ।
ਜਿਹੜੀ ਕਿਸੇ ਫਕੀਰ ਕੋਲੋਂ ਗਲਤੀ ਹੋਣੀ ਹੈ, ਜਿਹੜੀ ਕਿਸੇ ਸੰਤ ਕੋਲੋਂ ਗਲਤੀ ਹੋਣੀ ਹੈ, ਜਿਹੜੀ ਕਿਸੇ ਗਿਆਨੀ ਕੋਲੋਂ ਗਲਤੀ ਹੋਣੀ ਹੈ ਮਿੱਤਰਾ, ਉਹਦੇ ਤਿੰਨਾਂ ਲੋਕਾਂ ਵਿੱਚ ਪ੍ਰਗਟ ਹੋਣੀ ਹੈ, ਉਹ ਤੇ ਸਾਰੇ ਸੰਸਾਰ ਤੇ ਰੌਸ਼ਨ ਹੋਣੀ ਹੈ। ਇਸ ਕਰਕੇ ਗਿਆਨੀ ਨੂੰ ਆਪਣਾ ਆਪਣਾ ਆਪਾ ਸਮਝਣਾ ਚਾਹੀਏ। ਪ੍ਰੈਜ਼ੀਡੈਂਟ ਨੂੰ ਲੋੜ ਹੋਵੇਗੀ ਮੇਰੇ ਕੋਲ ਆਵੇਗਾ, ਸੈਕਟਰੀ ਨੂੰ ਲੋੜ ਹੋਵੇਗੀ ਮੇਰੇ ਕੋਲ ਆਵੇਗਾ, ਲੇਕਿਨ ਆਕੜ ਏਡਾ ਵੀ ਨਾ ਜਾਏ ਭਈ ਮੈਂ ਚੂੰਕਿ katha ਬੜੀ ਚੰਗੀ ਕਰਨਾ, ਦੱਸੋ ਮੈਨੂੰ ਹਫਤੇ ਦੇ ਇਕਵੰਜਾ ਪਾਉਂਡ ਦਿਓਗੇ ਕਿ ਨਹੀਂ ਦਿਓਗੇ? ਉਦੋਂ ਵੀ katha ਕਲੰਕੀ ਹੋ ਗਈ, ਉਦੋਂ ਵੀ katha ਬੇਰਸੀ ਹੋ ਗਈ। ਜਿਸ ਵੇਲੇ ਇਹਨੇ ਆਪਣਾ ਆਪ ਸਮਝ ਲੈਣਾ ਨਾ ਗਿਆਨੀ ਸੰਤ ਸਿੰਘ ਵਾਂਗੂ, ਸਵਾਦ ਉਦੋਂ ਆਉਣਾ। ਰੁਕਾ ਲੈ ਕੇ ਸਿਪਾਹੀ ਆਇਆ ਤੇ ਉਧਰੋਂ ਨੌਕਰ ਆ ਗਿਆ ਦਰਬਾਰ ਸਾਹਿਬ ਦੀ ਦਾ ਸੁਨੇਹਾ ਲਿਆਉਣ ਵਾਲਾ, ਭਾਈ ਮਹਾਰਾਜ ਜੀ katha ਦਾ ਟਾਈਮ ਹੋ ਗਿਆ ਸ੍ਰੀ ਹਰਿਮੰਦਰ ਸਾਹਿਬ। ਤੇ ਗਿਆਨੀ ਸੰਤ ਸਿੰਘ ਸਾਹਿਬ ਸੋਚੀ ਪੈ ਗਏ, ਉਹ ਦੁਨੀਆ ਕਾ ਰਾਜਾ ਰਣਜੀਤ ਸਿੰਘ, ਉਹਦਾ ਰੁਕਾ ਆਇਆ ਮੈਨੂੰ ਮਿਲ ਜਾ। ਇਧਰੋਂ ਗੁਰੂ ਰਾਮਦਾਸ ਦੇ ਦਰਬਾਰ ਦਾ ਸੁਨੇਹਾ ਆਇਆ ਭਾਈ katha ਦਾ ਟਾਈਮ ਹੋ ਗਿਆ, ਕਿੱਧਰ ਜਾਵਾਂ? ਸ਼ੇਰੇ ਪੰਜਾਬ ਨੇ ਵੱਡੀਆਂ ਪਰਕਰਮਾ ਕੀਤੀਆਂ, ਨਿੱਕੀਆਂ ਕੀਤੀਆਂ, ਹਰਮੰਦਰ ਦੇ ਅੰਦਰ ਗਿਆ, ਮੱਥਾ ਟੇਕਿਆ ਤੇ ਕਿਸੇ ਨੇ ਨਹੀਂ ਆਖਿਆ ਵੀ ਇੱਥੇ ਬੈਠੋ ਮਹਾਰਾਜ ਜੀ, ਇੱਥੇ ਬੈਠੋ ਮਹਾਰਾਜ ਜੀ, ਐਉਂ ਆਓ ਮਹਾਰਾਜ ਜੀ। ਹਾਂ, ਆਪਣੇ ਆਪਣੇ ਥਾਂ ਸਰੋਤੇ ਬੈਠੇ ਰਹੇ, ਜਿੱਥੇ ਸ਼ੇਰੇ ਪੰਜਾਬ ਨੂੰ ਥਾਂ ਲੱਭਾ ਉੱਥੇ ਬਹਿ ਗਿਆ। katha ਦੀ ਸਮਾਪਤੀ ਹੋਈ, ਅਰਦਾਸ ਹੋਈ, ਪ੍ਰਸ਼ਾਦ ਮਿਲਿਆ, ਘਰਾਂ ਨੂੰ ਵਾਪਸ ਜਾਣਾ ਸੀ। ਸੰਤ ਸਿੰਘ ਵੀ ਤੁਰ ਪਿਆ, ਸ਼ੇਰੇ ਪੰਜਾਬ ਵੀ ਬਾਹਰ ਨੂੰ ਤੁਰ ਪਿਆ। ਕਦੇ ਰਣਜੀਤ ਸਿੰਘ ਤੋਂ ਅੱਗੇ ਸ਼ੇਰੇ ਪੰਜਾਬ ਤੇ ਕਦੇ ਸ਼ੇਰੇ ਪੰਜਾਬ ਸੰਤ ਸਿੰਘ ਤੋਂ ਅੱਗੇ ਸ਼ੇਰੇ ਪੰਜਾਬ ਤੇ ਕਦੇ ਸ਼ੇਰੇ ਪੰਜਾਬ ਤੋਂ ਅੱਗੇ ਸੰਤ ਸਿੰਘ। ਕਦੇ ਸੰਤ ਸਿੰਘ ਦਾ ਮੋਢਾ ਸ਼ੇਰੇ ਪੰਜਾਬ ਨੂੰ ਵੱਜ ਜਾਏ, ਕਦੇ ਸ਼ੇਰੇ ਪੰਜਾਬ ਦਾ ਮੋਢਾ ਸੰਤ ਸਿੰਘ ਨੂੰ ਵੱਜ ਜਾਏ, ਕੋਈ ਪਰਵਾਹ ਨਹੀਂ। ਪਰ ਜਿਸ ਵੇਲੇ ਵੱਡੀਆਂ ਪੌੜੀਆਂ ਤੋਂ ਨਿਕਲੇ ਬਾਹਰ, ਕੰਵਰ ਨੌ ਨਿਹਾਲ ਸਿੰਘ ਦੇ ਬੁੰਗੇ ਦੇ ਆਏ ਲਾਗੇ, ਤੇ ਗਿਆਨੀ ਸੰਤ ਸਿੰਘ ਸਾਹਿਬ ਨੇ ਹੱਥ ਜੋੜ ਦਿੱਤੇ, ਮਿੰਨਤ ਕੀਤੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਜ਼ਰਾ ਅੱਗੇ ਹੋ ਜਾਓ ਤਾਂ ਕਿ ਤੁਹਾਡਾ ਨਿਰਾਦਰ ਨਾ ਹੋਵੇ, ਤੁਹਾਡੇ ਸਤਿਕਾਰ ਵਿੱਚ ਫਰਕ ਨਾ ਪਏ। ਤੇ ਮਹਾਰਾਜਾ ਕਹਿਣ ਲੱਗੇ, ਸੰਤ ਸਿੰਘ ਜੀ ਜਾਣ ਲੱਗਿਆ ਨਹੀਂ ਮੇਰਾ ਆਦਰ ਕਿਨੇ ਕੀਤਾ, ਹਰਮੰਦਰ ਸਾਹਿਬ ਬਿਠਾ ਲਿਆ ਨਹੀਂ ਮੈਨੂੰ ਕਿਨੇ ਸਤਿਕਾਰ ਨਾਲ, ਪ੍ਰਸ਼ਾਦ ਲੈ ਕੇ ਆਇਆ, ਕਦੇ ਮੇਰੇ ਅੱਗੇ ਤੂੰ, ਕਦੇ ਤੇਰੇ ਅੱਗੇ ਮੈਂ, ਉਦੋਂ ਨਾ ਤੂੰ ਮੇਰਾ ਸਤਿਕਾਰ ਕੀਤਾ, ਪਰਕਰਮਾ ਚੋਂ ਬਾਹਰ ਨਿਕਲਦਿਆਂ ਸਾਰ ਹੀ ਹੱਥ ਜੋੜ ਕੇ ਖਲੋ ਗਏ ਹੋ, ਇਹਦਾ ਕੀ ਮਤਲਬ? sikhi ਦੀ ਇਹ ਨਿਸ਼ਾਨੀ ਜੀ, ਗੁਰ sikhi ਦੀ ਇਹ ਨਿਸ਼ਾਨੀ, sikhi ਦੀ ਇਹ ਨਿਸ਼ਾਨੀ ਜੀ, ਗੁਰ sikhi ਦੀ ਇਹ ਨਿਸ਼ਾਨੀ, sikhi ਦੀ ਇਹ।
ਕੰਵਰ ਨੌ ਨਿਹਾਲ ਸਿੰਘ ਦੇ ਬੁੰਗੇ ਲਾਗੇ ਆਉਂਦਿਆਂ ਹੀ ਆਦਰ ਵਿੱਚ ਆ ਗਏ ਉਹ ਗਿਆਨੀ ਜੀ, ਇਹਦਾ ਕਾਰਨ ਕੀ? ਤੇ ਗਿਆਨੀ ਜੀ ਮੁਸਕਰਾਏ, ਕਹਿਣ ਲੱਗੇ, ਸ਼ੇਰੇ ਪੰਜਾਬ, ਉਹ ਜਿਹੜਾ ਸਥਾਨ ਹੈ ਨਾ ਸ੍ਰੀ ਹਰਿਮੰਦਰ ਸਾਹਿਬ, ਉਥੇ ਸੀ ਰਾਜ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ। ਉਹਦੇ ਵਿੱਚ ਜਿਹੋ ਜਿਹਾ ਤੂੰ ਉਹੋ ਜਿਹਾ ਮੈਂ, ਜਿਹੋ ਜਿਹਾ ਮੈਂ ਉਹੋ ਜਿਹਾ ਤੂੰ। ਹੁਣ ਦੁਨਿਆਵੀ ਤੌਰ ਉੱਤੇ ਤੇਰਾ ਰਾਜ ਆ ਗਿਆ, ਇਸ ਕਰਕੇ ਮੈਂ ਹੱਥ ਜੋੜੇ ਨੇ ਭਈ ਜ਼ਰਾ ਅਗੇਰੇ ਹੋ ਜਾ, ਤਾਂ ਕਿ ਦੁਨਿਆਵੀ ਤੌਰ ਉੱਤੇ ਤੇਰਾ ਨਿਰਾਦਰ ਨਾ ਹੋ। ਸਿੱਖੋ ਆਪਣੇ ਪੁਰਾਣਿਆਂ ਕੋਲੋਂ ਡਿਸਪਲਿਨ ਸਿੱਖੋ, ਆਪਣੇ ਪੁਰਾਣਿਆਂ ਕੋਲੋਂ ਅਸੂਲ ਸਿੱਖੋ। ਉਹ ਸਮਾਜੀ ਜ਼ਿੰਦਗੀ ਕਿਵੇਂ ਗੁਜ਼ਾਰਦੇ ਸਨ, ਉਹਨਾਂ ਦੇ ਪਾਏ ਹੋਏ ਪੂਰਨਿਆਂ ਉੱਤੇ ਚੱਲੋ। ਹੁਣ ਸਾਡੇ ਵਿੱਚ ਇੱਕ ਦੂਜੇ ਦਾ ਆਦਰ ਨਹੀਂ ਰਿਹਾ, ਸਤਿਕਾਰ ਨਹੀਂ ਰਿਹਾ। ਨਵਾਬ ਗੁਜਰਾਤ ਨਾਲ ਸ਼ੇਰੇ ਪੰਜਾਬ ਦੀ ਭੇਟ ਹੋ ਗਈ ਜੰਗਲ ਵਿੱਚ, ਤੇ ਨਵਾਬ ਗੁਜਰਾਤ ਨੇ ਆਖਿਆ, ਸ਼ੇਰੇ ਪੰਜਾਬ, ਐਵੇਂ ਮਾਵਾਂ ਦੇ ਪੁੱਤ ਕੀ ਮਰਵਾਉਣੇ ਨੇ, ਮੇਰੀ ਤੇਰੀ ਅਚਨਚੇਤ ਮੁਲਾਕਾਤ ਹੋ ਗਈ ਏ, ਆ ਜਾ ਦੋ ਹੱਥ ਵੇਖ ਲਾ, ਦੋ ਵਿਖਾ ਲਾ, ਮੈਂ ਤੂੰ ਦੂ ਬਦੂ ਨਿਬੜ ਲਈਏ, ਐਵੇਂ ਮਾਵਾਂ ਦੇ ਪੁੱਤ ਕਿਉਂ ਮਰਵਾਉਣੇ ਆ? ਸ਼ੇਰੇ ਪੰਜਾਬ ਹੱਸ ਪਿਆ, ਕਹਿਣ ਲੱਗਾ, ਨਵਾਬ ਸਾਹਿਬ ਤੁਹਾਡੀ ਰਾਏ ਬੜੀ ਚੰਗੀ ਏ, ਮੈਂ ਕਦਰ ਕਰਦਾ ਹਾਂ, ਪਰ ਅਫਸੋਸ ਮੇਰੇ ਕੋਲ ਤਲਵਾਰ ਹੈ ਨਹੀਂ। ਜੇ ਮੇਰੇ ਕੋਲ ਤਲਵਾਰ ਹੁੰਦੀ ਤੇ ਮੈਂ ਤੇਰੇ ਨਾਲ ਦੋ ਹੱਥ ਕਰਕੇ ਵੇਖ ਹੀ ਲੈਂਦਾ। ਤੇ ਨਵਾਬ ਗੁਜਰਾਤ ਕਹਿਣ ਲੱਗਾ, ਸ਼ੇਰੇ ਪੰਜਾਬ, ਮੈਂ ਸੁਣਿਆ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਿੱਖ ਝੂਠ ਨਹੀਂ ਬੋਲਦਾ, ਪਰ ਤੂੰ ਚਿੱਟੇ ਦਿਨ ਝੂਠ ਬੋਲੀ ਜਾਂਦਾ। ਤਲਵਾਰ ਤੇਰੇ ਗਾਤਰੇ ਲਟਕ ਰਹੀ ਏ ਤਿੰਨ ਫੁੱਟ ਲੰਮੀ, ਤੂੰ ਕਹਿੰਦਾ ਮੇਰੇ ਕੋਲ ਤਲਵਾਰ ਹੈ ਨਹੀਂ। ਜੇ ਤਲਵਾਰ ਹੁੰਦੀ ਤੇ ਮੈਂ ਦੋ ਹੱਥ ਵੇਖ ਲੈਂਦਾ। ਗਾਤਰੇ ਤਲਵਾਰ ਲਟਕਾ ਕੇ ਫਿਰ ਝੂਠ ਬੋਲੀ ਜਾਣਾ। ਤੇ ਸ਼ੇਰੇ ਪੰਜਾਬ ਹੋਰ ਹੱਸਿਆ, ਕਹਿਣ ਲੱਗਾ, ਨਵਾਬ ਸਾਹਿਬ ਇਹ ਤੁਹਾਡੀ ਨਜ਼ਰ ਵਿੱਚ ਤਲਵਾਰ ਹੈ, ਮੈਂ ਤਲਵਾਰ ਸਮਝ ਕੇ ਨਹੀਂ ਰੱਖੀ ਹੋਈ, ਮੈਂ ਆਪਣੇ ਕੋਲ ਤਲਵਾਰ ਸਮਝ ਕੇ ਨਹੀਂ ਰੱਖੀ ਹੋਈ, ਮੈਂ ਆਪਣੇ ਕੋਲ ਇਹ ਢਾਲ ਬਣਾ ਕੇ ਰੱਖੀ ਹੋਈ ਹੈ। ਜਦੋਂ ਤੇਰੇ ਵਰਗਾ ਭੁੱਲੜ ਮੇਰੇ ਤੇ ਵਾਰ ਕਰੇ, ਮੈਂ ਇਸ ਤਲਵਾਰ ਨਾਲ ਵਾਰ ਰੋਕਦਾ ਹਾਂ, ਮੈਂ ਕਦੇ ਇਸ ਤਲਵਾਰ ਨਾਲ ਵਾਰ ਕੀਤਾ ਨਹੀਂ। ਤਲਵਾਰ ਤੇ ਤਾਂ ਹੋਵੇ ਜੇ ਮੈਂ ਵਾਰ ਕਰਦਾ ਹੋਵਾਂ, ਮੈਂ ਤੇ ਵਾਰ ਰੋਕਣ ਵਾਸਤੇ ਰੱਖੀ ਹੋਈ ਹੈ, ਤੇਰੇ ਵਰਗੇ ਭੁੱਲੜਾਂ ਦੇ ਵਾਰ ਰੋਕਣ ਵਾਸਤੇ ਰੱਖੀ ਹੋਈ ਹੈ, ਮੈਂ ਕਦੇ ਚੜੋ ਖਤੀ ਨਹੀਂ ਕੀਤੀ। ਕਿਤਨੀ ਨਿਮਰਤਾ ਹੈ, ਕਿਤਨਾ ਠਰਮਾ ਹੈ। ਸਿੰਘਾ ਤੂੰ ਠੰਡਾ ਹੋ, ਸੀਤਲ ਹੋ, ਸੰਤਪੁਣਾ ਆਪਣੇ ਅੰਦਰ ਲਿਆ, ਸ਼ਾਂਤ ਰਸ ਲਿਆ, ਕਿਉਂਕਿ ਤੇਰੇ ਬਾਪੂ ਨੇ ਤੈਨੂੰ ਬਾਣੀ ਦਿੱਤੀ ਏ, ਉਹਦੇ ਵਿੱਚ ਠੰਡਕ ਹੈ, ਉਹਦੇ ਵਿੱਚ ਐਨ ਸੀਤਲਤਾ ਹੈ। ਇਹ ਸੰਤਪੁਣੇ ਦੀ ਨਿਸ਼ਾਨੀ ਗਵਾ ਨਾ ਆਪਣੀ। ਪਰ ਜੇ ਤੈਨੂੰ ਤੱਤਾ ਹੋਣਾ ਪੈ ਹੀ ਜਾਏ ਤੇ ਸਵਾਰਥ ਵਾਸਤੇ ਨਾ ਹੋਵੀਂ, ਪਰਉਪਕਾਰ ਵਾਸਤੇ ਹੋਵੀਂ।